ਮੈਨੂੰ 2007 ਦਾ ਕੈਂਸਰ ਹੈ, ਬਹੁਤ ਸੀਰੀਅਸ। ਕੈਂਸਰ ਦਾ ਤਾਂ ਨਾਂ ਸੁਣ ਕੇ ਹੀ ਕਈ ਚੜ੍ਹਾਈ ਕਰ ਜਾਂਦੇ। ਉਹਦੀ ਦਵਾਈ ਇੱਕੋ ਹੈ ਵਰਲਡ ਵਿੱਚ, ਟੀਕਾ ਇੱਕੋ ਹੈ, ਜਿੱਥੋਂ ਮਰਜ਼ੀ ਲਵਾ ਲਓ। ਇਹ ਲਾਉਣ ਵਾਲੇ ਦੀ ਮਰਜ਼ੀ ਹੈ ਕਿ ਅਸੀਂ ਲਾਉਣਾ ਕਿ ਡੁਪਲੀਕੇਟ ਲਾਉਣਾ ਹੈ। ਅੱਜ ਆਖੋ ਸਤਨਾਮ। ਰਿਟੌਕਸਿਨ ਉਹਦਾ ਨਾਂ ਹੈ। ਡਾਕਟਰਾਂ ਦਾ ਫੈਸਲਾ ਹੈ ਕਿ 6 ਤੋਂ 7 ਟੀਕੇ ਬੰਦਾ ਸਹਾਰ ਸਕਦਾ ਹੈ। ਪਰ ਦੇਖੋ, ਗੁਰੂ ਮਹਾਰਾਜ ਦੇ ਨਾਮ ਤੇ ਤੁਹਾਡੇ ਸੰਗਤ ਦੇ ਚਰਨਾਂ ਦੀ ਧੂੜ, ਦਾਸ ਦੇ 19 ਟੀਕੇ ਲੱਗ ਚੁੱਕੇ ਨੇ। ਕੋਈ ਹੈ ਇਲਾਜ ਇਹਦਾ? ਬਸ ਇੱਕੋ ਹੈ, ਸਰਬ ਰੋਗ ਕਾ ਔਖਦ। ਇਹ ਬਾਣੀ ਦੀ ਸ਼ਕਤੀ ਹੈ। ਸੰਗਤ ਦੀਆਂ ਅਰਦਾਸਾਂ, ਮਨ ਦੇ ਰੋਗੀ ਨੂੰ ਇੱਥੋਂ ਪਰਮੇਸ਼ਰ ਦਾ ਨਾਮ ਮਿਲੇ। ਬਹੁਤ ਘਟ ਗਿਆ ਹੈ ਪਿਆਰ ਸਤਿਕਾਰ। ਕਿਰਪਾ ਕਰੇ ਮੇਰਾ ਸਤਿਗੁਰ, ਇਹ ਜਿਹੜੀ ਤੁਸੀਂ ਸੇਵਾ ਗੋਲਕ ਵਿੱਚ ਪਾਉਂਦੇ ਹੋ, ਇਹ ਛੇ ਹੀ ਕੰਮ ਕਰਨ ਵਾਸਤੇ ਹੈ। ਇੱਥੇ ਨੰਗੇ ਨੂੰ ਕੱਪੜਾ ਵੀ ਮਿਲੇ, ਭੁੱਖੇ ਨੂੰ ਭੋਜਨ ਵੀ ਮਿਲੇ, ਬਿਮਾਰ ਨੂੰ ਦਵਾਈ ਵੀ ਮਿਲੇ, ਮਨ ਦੇ ਨੰਗੇ ਨੂੰ ਪ੍ਰੇਮ ਮਿਲੇ। ਇਹੀ ਤੁਸੀਂ ਵੱਡਾ ਹੁਣ ਦਾਨ ਇੱਥੇ ਕਰ ਰਹੇ ਹੋ, ਭਾਗਾਂ ਵਾਲੇ ਹੋ। ਕੱਲ੍ਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅਮਰ ਇਤਿਹਾਸ ਆਪਾਂ ਨੇ ਸ਼ੁਰੂ ਕੀਤਾ ਸੀ। ਗਿਣਤੀ ਮਿਣਤੀ ਵਿੱਚ ਤਾਂ ਆ ਨਹੀਂ ਸਕਦੀ ਉਹ ਕਥਾ, ਫਿਰ ਵੀ ਜਿਹੜੇ ਜ਼ਰੂਰੀ ਨੁਕਤੇ ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਬਖਸ਼ਿਸ਼ ਹੋਏ ਨੇ, ਉਹਨਾਂ ਦੀਆਂ ਵਿਚਾਰਾਂ ਤੁਹਾਡੇ ਨਾਲ ਕੀਤੀਆਂ ਸੀ। ਸਭ ਤੋਂ ਵੱਡਾ ਨੁਕਤਾ ਹੈ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਉਹ ਬਾਬੇ ਬਕਾਲੇ ਸਾਹਿਬ ਜੀ ਦਾ ਸਿਮਰਨ।